ਹਰ ਇੱਕ ਚੀਜ਼ ਦਾ ਟੈਂਡਰ ਹੁੰਦਾ ਵੀ ਅੱਜ ਤੋਂ ਇਹ ਟੈਂਡਰ ਭਰਤਾ, ਇੰਨੇ ਤੇਰੇ ਦੀ ਮਨਿਆਦ ਹੁੰਦੀ ਆ। ਸਾਨੂੰ ਇਹਦਾ ਕੋਈ ਇਹ ਤਾਂ ਲਵਾਰਸ ਲੱਗ ਰਿਹਾ ਵੀ ਜੇ 30 ਤਰੀਕ ਤੱਕ ਸਾਨੂੰ ਇਹਦੇ ਬਾਰੇ ਕੋਈ ਨਾ ਠੋਸ ਜਵਾਬ ਦਿੱਤਾ ਵੀ ਇਹਦਾ ਰੇਟ ਘਟਾ ਰਹੇ ਆ ਜਾਂ ਇਹਦਾ ਪ੍ਰੂਫ ਦਿਖਾ ਰਹੇ ਆ ਕਿ ਨਹੀਂ, ਵੀ ਅਸੀਂ ਇਹ ਹੋ ਸਕਦਾ ਵੀ ਇਹ ਟੂਲ ਪਲਾਜ਼ਾ ਜੇ ਤੋਂ ਲਵਾਰਸ ਹੋ ਗਿਆ ਤੇ ਫਿਰ ਇਹਨੂੰ ਅਸੀਂ ਬੰਦ ਕਰਾਵਾਂਗੇ।
ਪ੍ਰਸ਼ਾਸਨ ਨੂੰ ਦੱਸ ਕੇ ਵੀ ਇਹ ਜਿਹੜਾ ਕੋਈ ਇਹਦਾ ਵਾਲੀ ਵਾਰਸ ਆਇਆ ਨਹੀਂ, ਇਹ ਗੈਰ ਕਾਨੂੰਨੀ ਆ। ਹੁਣ ਅਸੀਂ ਇੱਥੇ ਜਾਏ ਦਿਨ ਬੈਠ ਨਹੀਂ ਸਕਦੇ। ਇੱਥੋਂ ਸਮਾਨ ਆਪਣਾ ਉਹ ਕੰਪਿਊਟਰ ਕਮਾਟਰ ਚੱਕ ਲਏ ਉਹਨਾਂ ਨੇ ਤੇ ਇਹਨਾਂ ਦੇ ਉੱਤੇ ਬੰਨ੍ਹ ਕੇ ਪੱਲੀਆਂ ਜੀਆਂ ਤੇ ਇਹਨਾਂ ਨੂੰ ਰੱਸੀਆਂ ਬੰਨ੍ਹ ਦਾਂਗੇ ਜਾਂ ਜਿੰਦੇ ਮਾਰ ਦਾਂਗੇ।
70 ਰੁਪਏ ਤੋਂ ਸ਼ੁਰੂ ਹੋਇਆ ਸੀ, ਇਹ ਵਧਾਈ ਗਏ, ਜਨਤਾ ਸਹੀ ਗਈ, ਲੇਕਿਨ ਹੁਣ ਆਖਰ ਹੋ ਗਿਆ ਕਿਉਂਕਿ ਇਹਨਾਂ ਨੇ ਹੱਦ ਤੋਂ ਵੱਧ ਇਹਦੇ ਟੋਲ ਮਹਿੰਗੇ ਕਰ ਦਿੱਤਾ ਹੈ। 150 ਰੁਪਏ ਦਾ ਤੇਲ ਲੱਗਦਾ ਫਿਲੌਰ ਤੋਂ ਲੁਧਿਆਣੇ ਤੱਕ ਤੇ ਇਹ 440 ਰੁਪਏ ਲੈ ਰਹੇ ਨੇ, ਜੇ ਫਾਸਟੈਗ ਨਹੀਂ 660 ਰੁਪਏ ਲੈ ਰਹੇ ਨੇ।
ਅੱਗੇ ਪਹਿਲਾਂ ਜਦੋਂ ਚੱਲਦਾ ਸੀ ਇਹ ਪਲਾਜ਼ਾ ਵੀ ਇੱਕ ਵਾਰ ਪਰਚੀ ਕੱਟੀ ਜਾਂਦੀ ਸੀ, ਦਿਹਾੜੀ ਵਿੱਚ ਤੁਸੀਂ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਲੰਘ ਜਾਓ, ਕੋਈ ਰੋਕ ਟੋਕ ਨਹੀਂ ਸੀ। ਪਰ ਅੱਜ ਇਸ ਪਲਾਜ਼ੇ ਉੱਤੇ ਰੋਕ ਟੋਕ ਵੱਡੀ ਇਹ ਹੈ ਕਿ ਇੱਥੋਂ ਜਦੋਂ ਵੀ ਲੰਘਣਾ ਤੁਹਾਨੂੰ 400 ਰੁਪਈਆ ਦੇਣਾ ਹੀ ਪੈਣਾ।
ਕਿਸਾਨਾਂ ਦਾ ਤਾਂ ਕਾਰਡ ਚੱਲਦਾ, ਠੀਕ ਹੈ ਨਾ? ਅਸੀਂ ਤਾਂ ਪਬਲਿਕ ਵਾਸਤੇ ਬੈਠੇ ਆ। ਜੋ ਲੁੱਟ ਖਸੁੱਟ ਹੋ ਰਹੀ ਆ, ਜਦੋਂ ਸਾਨੂੰ ਪਤਾ ਲੱਗਾ ਪ੍ਰਧਾਨਾਂ ਨੂੰ, ਇਹਨਾਂ ਨੂੰ ਨੀਂਦ ਨਹੀਂ ਆਈ, ਇਹ ਕਹਿੰਦੇ ਪਹਿਲਾਂ ਕੰਮ ਇਹ ਕਰਨਾ, ਜਿਹੜਾ ਕੁਝ ਹੋਊਗਾ ਫਿਰ ਦੇਖਾਂਗੇ।
ਜਿਹੜੇ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਕਿਉਂ ਨਾ ਬੰਦ ਕਰ ਦਿੱਤੇ ਜਾਣ, ਕਿ ਇਹਨਾਂ ਨੂੰ ਜਿਹੜਾ ਪੰਜਾਬ ਦੀ ਸਰਹੱਦ ਦੇ ਉੱਤੇ ਲਾਇਆ ਜਾਵੇ, ਜਿਵੇਂ ਪਠਾਨਕੋਟ ਰੋਡ ਦੇ ਉੱਤੇ, ਹਿਮਾਚਲ ਵਾਲੀ ਐਂਟਰੀ ਦੇ ਉੱਤੇ, ਹਰਿਆਣੇ ਵਾਲੀ, ਰਾਜਸਥਾਨ ਦੇ ਵੀ ਚਾਰ ਕੁ ਟੋਲ ਲੱਗ ਜਾਣ ਬਾਹਰਲੇ ਪਾਸੇ, ਵੀ ਕਮ ਸੇ ਕਮ ਜਿਹੜੀ ਅੰਦਰ ਵਾਲੀ ਜਨਤਾ ਉਹਨੂੰ ਤਾਂ ਰਾਹਤ ਮਿਲੇ, ਕਿਉਂਕਿ ਸਾਨੂੰ ਫਾਇਦਾ ਨਹੀਂ ਨਾ ਟੋਲ ਦਾ। ਆਪਾਂ ਟੈਕਸ ਦਿੰਦੇ ਹਾਂ, ਕੋਈ ਗੱਲ ਨਹੀਂ, ਜੇ ਆਪਾਂ ਨੂੰ ਵਾਪਸੀ ਮਿਲੇ, ਵਾਪਸੀ ਨਹੀਂ ਮਿਲਦੀ, ਸਰਕਾਰ ਦੂਜੇ ਸਟੇਟਾਂ 'ਚ ਪੈਸਾ ਖਰਚੀ ਜਾਂਦੀ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਐਮ ਬੇਰੀ। Ludhiana ਦੇ ਲਾਡੋਵਾਲ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਦੇ ਸਥਿਤ ਹਾਂ, ਜਿੱਥੇ ਕਿ ਕਿਸਾਨ ਯੂਨੀਅਨ ਦੇ ਵੱਲੋਂ ਜਿਹੜਾ ਕੀ ਹੈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਸੱਤਵਾਂ ਦਿਨ ਹੈ ਤੇ ਗੱਲਬਾਤ ਕਰ ਲੈਂਦੇ ਆ ਤੇ ਪ੍ਰਸ਼ਾਸਨ ਦੇ ਨਾਲ ਇੱਥੇ ਦੇ ਟੋਲ ਪਲਾਜ਼ੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਨਹੀਂ ਹੋਈ ਹੈ। ਭਾਈ, ਕੋਈ ਗੱਲਬਾਤ ਹੋਈ ਹੈ ਇੱਥੇ ਪ੍ਰਸ਼ਾਸਨ ਨਾਲ, ਜਿਹੜਾ ਕਿ ਰੇਟ ਨੂੰ ਲੈ ਕੇ ਮੁੱਦਾ ਬੜਾ ਭਖਿਆ ਹੋਇਆ ਵਾ?
ਧੰਨਵਾਦ ਤੁਹਾਡਾ ਜਿਹੜੇ ਤੁਸੀਂ ਇਹ ਗੱਲ ਸਾਡੀ ਵਿਚਾਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਅਫਸਰ ਉਹ ਭੇਜੇ ਸੀਗੇ ਜਿਨ੍ਹਾਂ ਕੋਲ ਪਾਵਰਾਂ ਨਹੀਂ ਹੈ। ਸਾਡੇ ਪ੍ਰਧਾਨ ਜੀ ਗਿੱਲ ਸਾਹਿਬ, ਇੰਦਰਵੀਰ ਕਾਦੀਆਂ ਜੀ, ਸਾਡੇ ਪ੍ਰਧਾਨ ਸਾਹਿਬ, ਇਹਨਾਂ ਨੇ ਸਾਰਿਆਂ ਨੇ ਇੱਕੋ ਬੇਨਤੀ ਕਰੀ ਵੀ ਜਿਹੜਾ ਬੰਦਾ ਪਾਵਰ 'ਚ ਆ ਸਾਡੇ ਕੋਲ ਉਹ ਆਵੇ। ਬਸ ਮੁੱਦਾ ਇਹ ਸੀ ਵੀ ਆਪਣਾ ਜਿਹੜੇ ਰੇਟ ਆ ਕੰਟਰੋਲ ਕਰੋ, ਪਹਿਲੇ ਰੇਟਾਂ ਤੇ ਚਲਾਓ। ਉਹ ਹੌਲੀ ਹੌਲੀ ਇੱਕ ਦਿਨ ਦੇਖਿਆ, ਘੰਟੇ 2 ਘੰਟੇ ਬਾਅਦ ਹੀ ਵਾਸਤੇ ਅਸੀਂ ਬੈਠੇ ਸੀ, 2-4 ਘੰਟੇ ਲਾਵਾਂਗੇ ਤੇ ਜਿਹੜੀਆਂ ਸਾਡੀਆਂ ਰੇਟ ਵਾਲੀਆਂ ਮੰਗਾਂ ਨੇ ਉਹ ਘੱਟ ਕੰਟਰੋਲ ਹੋ ਜਾਣਗੀਆਂ। ਪਰ ਇਹ ਕਰਦੇ ਕਰਾਉਂਦੇ ਇੱਕ ਦਿਨ ਦੇਖਿਆ, 2 ਦਿਨ ਲੰਘ ਗਏ, 4 ਦਿਨ ਲੰਘ ਗਏ। ਹੁਣ ਸਾਨੂੰ ਪਤਾ ਲੱਗਾ ਵੀ ਇੱਕ ਤਾਂ ਕਹਿੰਦੇ ਦਾਲ ਕਾਲੀ ਲੱਗਦੀ ਹੈ ਸਾਰੀ, ਇਹ ਦਾਲ ਹੀ ਕਾਲੀ ਹੈ। ਇਹਨਾਂ ਨੇ ਕੋਈ ਇਹਨਾਂ ਦਾ ਅਫਸਰ, ਕੋਈ ਇਸ ਮਹਿਕਮੇ ਵੱਲੋਂ ਕੋਈ ਕਿਸੇ ਜਿਹਦੇ ਕੋਲ ਪਾਵਰ ਹੈ, ਕੋਈ ਵਿਸ਼ਵਾਸ ਦਿਵਾਉਣ ਨਹੀਂ ਆਇਆ ਵੀ ਰੇਟ ਘੱਟ ਕਰਾਂਗੇ। ਇਸ ਤੋਂ ਇਹ ਸਾਫ਼ ਹੁੰਦਾ ਵੀ ਇਹਨਾਂ ਦੇ ਕੋਲੇ ਇਹ ਟੂਲ ਪਲਾਜ਼ੇ ਦੀ ਬੁਨਿਆਦ ਹੀ ਖਤਮ ਹੋ ਚੁੱਕੀ ਹੈ।
ਰਹਿ ਗਈ ਗੱਲ, ਅੱਜ ਵੱਡੀ ਗੱਲ ਇਹ ਆ ਵੀ ਅੱਜ ਇਹਨਾਂ ਨੇ ਆਪਣੀਆਂ ਕੁਰਸੀਆਂ ਵੀ ਚੱਕ ਲਈਆਂ। ਮੈਂ ਕੋਲੇ ਖੜਾ ਸੀ ਲੰਗਰ ਹਾਲ ਦੇ ਉੱਤੇ, ਇੱਕ ਕੁਰਸੀ ਚੱਕੀ, ਦੋ ਚੱਕੀ, ਪੰਜ ਚੱਕੀਆਂ, 10 ਚੱਕੀਆਂ। ਮੈਂ ਕੁਰਸੀਆਂ ਕਾਹਤੋਂ ਲੈ ਕੇ ਜਾ ਰਹੇ ਹੋ? ਕਹਿੰਦੇ ਜੀ ਅਸੀਂ ਤੇ ਆਪ ਵੀ ਜਾ ਰਹੇ ਹਾਂ ਇੱਥੋਂ।
ਕਾਰਨ
ਕਾਰਨ ਕੀ ਵੀ ਜੇ ਉਹ ਸੱਚੇ ਹੁੰਦੇ ਆ, ਕੋੜਾ ਬੰਦਾ ਕੋਈ ਆਪਦਾ ਘਰ ਛੱਡ ਕੇ ਭੱਜਦਾ?
ਹਾਂ,
ਇਹ ਇਹਨਾਂ ਨੇ ਕੁਰਸੀਆਂ ਚੱਕਣੀਆਂ ਸ਼ੁਰੂ ਕਰਤੀਆਂ, ਜੇਸੀਬੀ ਮਸ਼ੀਨ ਜਾ ਰਹੀ, ਉਹ ਆਪਣਾ ਫੇਰ ਸਮਾਨ ਦੇ ਸਕੰਜੇ ਚੱਕ ਕੇ ਲੈ ਕੇ ਜਾ ਰਹੀ ਆ। ਤੇ ਅਸੀਂ ਵੀ ਮੂਹਰੇ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਪ੍ਰਧਾਨਾਂ ਦੇ ਹੁਕਮ ਮੁਤਾਬਕ ਜਿਵੇਂ ਚੱਲ ਰਿਹਾ ਅਸੀਂ ਵੀ ਆਪਣਾ ਤੰਬੂ ਲਾ ਲਿਆ, ਬੈਠੇ ਅਸੀਂ ਵੀ ਆ। ਜੇ ਇਹਨਾਂ ਨੇ ਸਾਨੂੰ ਇਹਦੇ ਕਲੀਅਰ ਆ 100% ਵੀ ਇਹਨਾਂ ਦੇ ਕੋਲੇ ਟੁੱਟੇ ਛੱਤਰ ਵਾਂਗੂ ਜਿਹੜੇ ਇਹਨਾਂ ਨੇ ਰੇਟ ਵਧਾਏ ਆ, ਵਧਾਈ ਗਏ ਆ, ਲੇਕਿਨ ਇਹਨਾਂ ਦੇ ਕੋਲੇ ਇਹਦਾ ਕੋਈ ਪ੍ਰੂਫ ਨਹੀਂ ਹੈ।
ਮਤਲਬ ਕਿ ਮੰਨਿਆ ਜਾਵੇ ਤੇ ਇੱਕ ਤਰ੍ਹਾਂ ਦਾ ਟੂਲ ਪਲਾਜ਼ਾ ਤੁਹਾਡੇ ਹਵਾਲੇ ਕਰ ਦਿੱਤਾ ਗਿਆ ਵਾ।
ਬੇਨਤੀ ਅਸੀਂ ਆਸ ਇਹੀ ਰੱਖੀ ਗਈ ਆ, ਜਿਹੜਾ ਬੰਦਾ ਕੋਰਟ 'ਚ ਜਾਂਦਾ, ਚਾਹੇ ਹਾਈ ਕੋਰਟ ਆ ਚਾਹੇ ਸੁਪਰੀਮ ਕੋਰਟ ਆ, ਉੱਥੇ ਫਾਈਲ ਬਣਦੀ ਆ, ਤਰੀਕ ਲੱਗਦੀ ਆ ਵੀ ਅੱਜ ਤਰੀਕ ਪੈ ਗਈ, ਫਲਾਨੀ ਤਰੀਕ ਨੂੰ ਤੁਸੀਂ ਆਉਣਾ। ਹਰ ਇੱਕ ਚੀਜ਼ ਦਾ ਟੈਂਡਰ ਹੁੰਦਾ ਵੀ ਅੱਜ ਤੋਂ ਇਹ ਟੈਂਡਰ ਭਰਤਾ, ਇੰਨੇ ਤੇਰੇ ਦੀ ਮਨਿਆਦ ਹੁੰਦੀ ਆ। ਸਾਨੂੰ ਇਹਦਾ ਕੋਈ ਇਹ ਤਾਂ ਲਵਾਰਸ ਲੱਗ ਰਿਹਾ। ਤੇ ਆਉਣ ਵਾਲੀ 30 ਤਰੀਕ ਨੂੰ ਜੋ ਸਾਡੇ ਪ੍ਰਧਾਨਾਂ ਸਾਹਿਬ ਨੇ ਉਹਨਾਂ ਨੇ ਕਾਲ ਦਿੱਤੀ ਆ, ਇੰਦਰਵੀਰ ਕਾਦੀਆਂ ਸਾਹਿਬ ਨੇ, ਗਿੱਲ ਸਾਹਿਬ ਨੇ, ਵੀ ਜੇ 30 ਤਰੀਕ ਤੱਕ ਸਾਨੂੰ ਇਹਦੇ ਬਾਰੇ ਕੋਈ ਨਾ ਠੋਸ ਜਵਾਬ ਦਿੱਤਾ ਵੀ ਇਹਦਾ ਰੇਟ ਘਟਾ ਰਹੇ ਆ ਜਾਂ ਇਹਦਾ ਪ੍ਰੂਫ ਦਿਖਾ ਰਹੇ ਆ ਕਿ ਨਹੀਂ, ਤੇ ਫਿਰ ਇਹ ਅਸੀਂ 30 ਤਰੀਕ ਨੂੰ ਜੋ ਫੈਸਲਾ ਹੋਊਗਾ ਸਾਡੀ ਜਥੇਬੰਦੀਆਂ ਵੀ ਅਸੀਂ ਇਹ ਹੋ ਸਕਦਾ ਵੀ ਇਹ ਟੂਲ ਪਲਾਜ਼ਾ ਜੇ ਤੋਂ ਲਵਾਰਸ ਹੋ ਗਿਆ ਤੇ ਫਿਰ ਇਹਨੂੰ ਅਸੀਂ ਬੰਦ ਕਰਾਵਾਂਗੇ।
ਨਹੀਂ, ਹੁਣ ਤੁਸੀਂ ਚਲਾਓਗੇ ਫਿਰ?
ਨਹੀਂ ਜੀ, ਸਰਕਾਰਾਂ ਦਾ ਇਹ ਕਿਸੇ ਦੀ ਘਰ ਦੀ ਤਾਂ ਹੈ ਹੀ ਨਹੀਂ ਚੀਜ਼ ਇਹ, ਨਾ ਕਿਸੇ ਦੀ ਆਪਣੀ ਜਗੀਰ ਹੈ, ਨਾ ਕੋਈ ਨਵਾਂ ਪੁਲ ਬਣਿਆ, ਨਾ ਕੋਈ ਪੁਰਾਣੀ, ਸਭ ਕੁਝ ਟੂਲ ਜੋ ਵੀ ਚੱਲੂਗਾ ਜਿਵੇਂ ਆਮ ਸੜਕਾਂ ਚੱਲਦੀਆਂ ਨੇ।
ਹਾਂ ਹਾਂ,
ਇਹ ਕਿਉਂ ਬਣਿਆ? ਮੋਦੀ ਸਰਕਾਰ ਨੇ ਜੇ ਸਾਡੇ ਕੋਈ ਲਾਗੂ ਕੀਤੇ ਆ ਤਾਂ ਉਹਦੀ ਸਰਕਾਰ ਜਿਹੜੀ ਆ ਕਮਜ਼ੋਰ ਹੋਈ ਆ, ਉਹਦੀ ਕਰਕੇ ਲਾਗੂ ਹੋਇਆ ਆ। ਸਾਡੀ ਮੰਗ ਹੈ ਜੇ ਅੱਜ ਇਹ ਜਿਹੜੇ ਰੇਟ ਕੰਟਰੋਲ ਕਰਦੇ ਆ, ਇਹ ਤਾਂ ਇਹ ਮੰਗ ਸੀ, ਲੇਕਿਨ ਇਹਦੇ ਵਿੱਚ ਕੁਝ ਹੋਰ ਲੱਭ ਰਿਹਾ।
ਤੇ ਹੁਣ 30 ਤਰੀਕ ਨੂੰ ਕੀ ਮੁੱਦਾ?
30 ਤਰੀਕ ਨੂੰ ਬਸ ਜੀ ਇਕੱਠ ਕੀਤਾ ਜਾ ਰਿਹਾ ਵੱਡਾ, ਉਹਦੇ ਵਿੱਚ ਕਲਾਕਾਰ ਵੀ ਬੁਲਾਏ ਆ, ਤੇ ਜੇ ਕੋਈ ਉਸ ਦਿਨ ਤੱਕ ਇਹ ਸਾਨੂੰ ਕੋਈ ਜਥੇਬੰਦੀਆਂ ਤਕਰੀਬਨ ਸਾਰੀਆਂ ਦਾ ਸਮਰਥਨ ਹੀ ਹੈ ਜੀ, ਸਾਰੇ ਆ ਰਹੇ ਝੰਡੇ ਲੈ ਕੇ।
ਕਿੰਨੀਆਂ ਜਥੇਬੰਦੀਆਂ ਆ ਰਹੀਆਂ?
ਕਾਰਨ ਕੀ ਹੈ? ਸਾਰੇ ਇਲਾਕੇ ਦਾ ਬੇਟ ਇਲਾਕਾ, Ludhiana, ਜਲੰਧਰ, ਫਿਲੌਰ, ਸਾਰੀ ਦੁਨੀਆ, ਸਾਰੀ ਸੰਗਤ, ਅਗਲਾ ਕਹਿੰਦਾ ਯਾਰ ਬਿਨ ਵਜ੍ਹਾ ਤੋਂ ਬੋਝ ਨਾ ਕੋਈ ਗੱਲ ਨਾ ਬਾਤ। ਇਸ ਕਰਕੇ ਅਸੀਂ ਇਹ ਅਪੀਲ ਕਰਦੇ ਹਾਂ ਤੁਹਾਡੇ ਮੀਡੀਆ ਰਾਹੀਂ ਵੀ 30 ਤਰੀਕ ਤੱਕ ਜੋ ਕੁਝ ਵੀ ਹੈਗਾ ਉਹਨੂੰ ਲੈ ਕੇ ਆਉਣ, ਨਹੀਂ ਤਾਂ ਇਹਦਾ ਪੱਕਾ ਮੁਕੰਮਲ ਤੌਰ ਤੇ ਪੱਲੀਆਂ ਪਾ ਕੇ ਇਹਨੂੰ ਬੰਦ ਕੀਤਾ ਜਾਊਗਾ। ਉਹ ਆਪਣੇ ਘਰ ਨੂੰ ਚੱਲ ਜਾਣਗੇ, ਅਸੀਂ ਵੀ ਧੁੱਪ 'ਚ ਬੈਠਣ ਦਾ ਸਾਨੂੰ ਸ਼ੌਂਕ ਨਹੀਂ, ਅਸੀਂ ਆਪਣੇ ਘਰ ਨੂੰ ਜਾਵਾਂਗੇ। ਤੇ ਜੇ ਸਾਡੇ ਪ੍ਰਧਾਨਾਂ ਦਾ ਮਾਣ ਸਤਿਕਾਰ ਕਰਕੇ ਇੱਥੇ ਇਹਨਾਂ ਨੂੰ ਕੋਈ ਦਿਖਾ ਕੇ ਕੋਈ ਗੱਲ ਰੱਖਣੀ ਚਾਹੁੰਦੇ ਆ, 30 ਤਰੀਕ ਤੱਕ ਇਹਨਾਂ ਕੋਲ ਸਮਾਂ ਵਾ। ਸਾਡਾ ਜਿਹੜਾ ਕਾਰਡ ਆ ਨਾ, ਜਿੰਨੇ ਮਰਜ਼ੀ ਬੈਰੀ ਟੂਲ ਪਲਾਜ਼ਾ ਬਣਾ ਲਓ, ਕਿਸਾਨਾਂ ਦਾ ਤਾਂ ਕਾਰਡ ਚੱਲਦਾ।
ਹਾਂ,
ਠੀਕ ਹੈ ਨਾ? ਅਸੀਂ ਤਾਂ ਪਬਲਿਕ ਵਾਸਤੇ ਬੈਠੇ ਆ। ਜੋ ਲੁੱਟ ਖਸੁੱਟ ਹੋ ਰਹੀ ਆ, ਜਦੋਂ ਸਾਨੂੰ ਪਤਾ ਲੱਗਾ ਪ੍ਰਧਾਨਾਂ ਨੂੰ, ਇਹਨਾਂ ਨੂੰ ਨੀਂਦ ਨਹੀਂ ਆਈ ਹੈ, ਕਹਿੰਦੇ ਪਹਿਲਾਂ ਕੰਮ ਇਹ ਕਰਨਾ, ਜਿਹੜਾ ਕੁਝ ਹੋਊਗਾ ਫਿਰ ਦੇਖਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੀ ਆਵਾਜ਼ ਤੁਸੀਂ ਸਰਕਾਰ ਤੱਕ ਪਹੁੰਚਾਉਂਦੇ ਹੋ। ਦੇਖੋ, ਇਹ ਟੋਲ ਪਲਾਜ਼ਾ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ 70 ਰੁਪਏ ਤੋਂ ਸ਼ੁਰੂ ਹੋਇਆ ਸੀ। ਇਹ ਵਧਾਈ ਗਏ, ਜਨਤਾ ਸਹੀ ਗਈ, ਲੇਕਿਨ ਹੁਣ ਆਖਰ ਹੋ ਗਿਆ ਕਿਉਂਕਿ ਇਹਨਾਂ ਨੇ ਹੱਦ ਤੋਂ ਵੱਧ ਇਹਦੇ ਟੋਲ ਮਹਿੰਗੇ ਕਰ ਦਿੱਤਾ ਹੈ। 150 ਰੁਪਏ ਦਾ ਤੇਲ ਲੱਗਦਾ ਫਿਲੌਰ ਤੋਂ ਲੁਧਿਆਣੇ ਤੱਕ ਤੇ ਇਹ 440 ਰੁਪਏ ਲੈ ਰਹੇ ਨੇ, ਜੇ ਫਾਸਟੈਗ ਨਹੀਂ 660 ਰੁਪਏ ਲੈ ਰਹੇ ਨੇ। ਸੋ ਜਨਤਾ ਬੜੀ ਦੁਖੀ ਸੀ, ਅਸੀਂ ਧਰਨਾ ਲਾਇਆ। ਹੁਣ ਬਹੁਤ ਸਾਰੀ ਜਨਤਾ ਜਿਹੜੀਆਂ ਜਥੇਬੰਦੀਆਂ ਔਰ ਜਿਹੜੀਆਂ ਟੈਕਸੀ ਯੂਨੀਅਨ, ਟਰੱਕ ਯੂਨੀਅਨ ਨੇ ਸਾਨੂੰ ਸਮਰਥਨ ਦਿੱਤਾ, ਉਹ ਇੱਥੇ ਆਏ ਨੇ। ਉਹਨਾਂ ਨੇ ਕਿਹਾ ਅਸੀਂ ਰੋਜ਼ ਆਇਆ ਕਰਾਂਗੇ। ਅਸੀਂ ਉਹਨਾਂ ਨੂੰ ਰੋਕਿਆ, ਅਸੀਂ ਕਿਹਾ ਤੁਸੀਂ ਰੁਕੋ, ਅਜੇ ਰੋਜ਼ਾਨਾ ਆਉਣ ਦੀ ਲੋੜ ਨਹੀਂ, ਅਸੀਂ ਇੱਥੇ ਬੈਠੇ ਹਾਂ। ਜਿਸ ਦਿਨ ਵੀ ਧਰਨੇ ਦੇ ਅਸੀਂ ਕਾਲ ਦੇਵਾਂਗੇ, ਵੱਡਾ ਇਕੱਠ ਕਰਨਾ ਹੋਊਗਾ ਅਸੀਂ ਕਰ ਲਾਂਗੇ, ਫਿਰ ਉਹ ਸਾਰੇ ਆ ਜਾਣਗੇ। ਸੋ ਸਾਰੇ ਨਾਲ ਨੇ। ਸਰਕਾਰ ਦੀਆਂ ਗੱਲਾਂ ਤੇ ਅਸੀਂ ਯਕੀਨ ਨਹੀਂ ਕਰਦੇ। ਉਹ ਕਹਿੰਦੇ ਸੀ ਤੁਸੀਂ ਉੱਠ ਖੜੋ, ਤੁਹਾਡੀਆਂ ਮੰਗਾਂ ਭੇਜ ਦਾਂਗੇ। ਸਾਨੂੰ ਸਰਕਾਰ ਤੇ ਕੋਈ ਯਕੀਨ ਨਹੀਂ, ਕਿਉਂਕਿ ਰਾਹੋਂ ਰੋਡ ਦਾ ਇੱਕ ਮੁੱਦਾ ਸੀਗਾ ਸਾਡਾ, ਇੱਥੋਂ ਸਾਡਾ ਧਰਨਾ ਇਹਨਾਂ ਨੇ ਚੁਕਾਇਆ, ਅੱਗੇ ਜੀ ਸੜਕ ਬਣ ਜੂਗੀ। ਉਹ 7 ਕਿਲੋਮੀਟਰ ਸੜਕ ਬਣਾ ਕੇ ਸਾਨੂੰ ਫੇਕ ਜਿਹੜੀਆਂ ਦਿਖਾ ਕੇ ਜਿਹੜੀਆਂ ਅਪਰੂਵਲਾਂ, ਦਰਖਤਾਂ ਦੀ ਮਨਜ਼ੂਰੀ ਹੋ ਗਈ ਆ ਜੀ, ਦਰਖਤਾਂ ਦੇ ਪੱਟਣ ਦੇ ਪੈਸੇ ਪਾਤੇ, ਕਟਾਈ ਦੇ ਟੈਂਡਰ ਲੱਗ ਗਿਆ ਜੀ, ਖੰਭੇ ਪੱਟਣ ਦਾ ਠੇਕਾ ਹੋ ਗਿਆ ਜੀ, ਖੰਭਿਆਂ ਦੇ ਪੈਸੇ ਪਾਤੇ ਆ ਜੀ। ਨਾ ਹੁਣ ਖੰਭੇ ਪੱਟੇ, ਨਾ ਇਹਨਾਂ ਨੇ ਦਰਖਤ ਪੱਟੇ, ਉਹ ਕਿੱਥੇ ਗਈਆਂ ਅਪਰੂਵਲਾਂ? ਜਾਣੀ ਪ੍ਰਸ਼ਾਸਨ ਜਿਹੜਾ ਝੂਠ ਬੋਲਦਾ। ਔਰ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਦੇਖੋ ਸਰਕਾਰਾਂ ਤਾਂ ਜਿਹੜੀਆਂ ਨਖਿੱਧ ਨੇ, ਇਹਨਾਂ ਦੀ ਤਾਂ ਕੋਈ ਇਮੇਜ ਨਹੀਂ ਪਬਲਿਕ ਦੇ ਵਿੱਚ, ਜਨਤਾ ਇਹਨਾਂ ਤੇ ਕੋਈ ਭਰੋਸਾ ਨਹੀਂ ਕਰਦੀ। ਤੁਸੀਂ ਵੀ ਇਹਨਾਂ ਦੇ ਪਿੱਛੇ ਲੱਗ ਕੇ ਜਨਤਾ ਨੂੰ ਐਵੇਂ ਗੁੰਮਰਾਹ ਨਾ ਕਰਿਆ ਕਰੋ। ਸਾਡਾ ਉਦੋਂ ਧਰਨਾ ਇਹਨਾਂ ਨੇ ਚੁਕਾ ਦਿੱਤਾ, ਅਜੇ ਤੱਕ ਅਪਰੂਵਲਾਂ ਨਹੀਂ ਹੋਈਆਂ। ਰਾਹੋਂ ਰੋਡ ਦਾ ਕੰਮ ਆ ਜਿਹੜਾ ਮੱਤੇਵਾੜੇ ਤੋਂ ਲੈ ਕੇ ਮੱਤੇਵਾੜੇ ਦੇ ਪੁਲ ਤੱਕ, ਮੋੜ ਤੋਂ ਲੈ ਕੇ ਔਰ ਜਿਹੜਾ ਖਵਾਜਕਾਂ ਤੋਂ ਲੈ ਕੇ ਚੁੰਗੀ ਤੱਕ ਜਿਹੜੀ ਸੜਕ ਫੋਰ ਲਾਈਨ ਹੋਣੀ ਸੀ, ਉਹ ਸਾਰਾ ਕੰਮ ਜਿਹੜਾ ਉਹ ਉਸ ਹੀ ਬੰਦ ਪਿਆ, ਠੰਡੇ ਪਾਸੇ
ਧਰਨਾ ਇੱਦਾਂ ਹੀ ਜਾਰੀ ਰਹੇਗਾ?
ਬਿਲਕੁਲ ਜੀ, ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ ਔਰ ਅਸੀਂ ਵੱਡਾ ਇਕੱਠ ਕਰਾਂਗੇ, ਉਹਦੇ ਵਿੱਚ ਫੈਸਲਾ ਲਵਾਂਗੇ ਇਹਨੂੰ ਤਾਲਾ ਲਾਉਣਾ ਜਾਂ ਜਿਹੜੇ ਪੰਜਾਬ ਦੇ ਹੋਰ ਵੀ ਟੋਲ ਪਲਾਜ਼ੇ ਆ। ਹੁਣ ਵਿਚਾਰ ਤਾਂ ਇਹ ਚੱਲਦੀ ਆ ਨਾ ਅੰਦਰ ਖਾਤੇ, ਤੁਹਾਨੂੰ ਸਿੱਧੀ ਜੀ ਗੱਲ ਆ, ਹੁਣ ਵਿਚਾਰ ਚਰਚਾ ਤਾਂ ਇਹ ਚੱਲਦੀ ਆ ਵੀ ਜਿਹੜੇ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਕਿਉਂ ਨਾ ਬੰਦ ਕਰ ਦਿੱਤੇ ਜਾਣ, ਕਿ ਇਹਨਾਂ ਨੂੰ ਜਿਹੜਾ ਪੰਜਾਬ ਦੀ ਸਰਹੱਦ ਦੇ ਉੱਤੇ ਲਾਇਆ ਜਾਵੇ, ਜਿਵੇਂ ਪਠਾਨਕੋਟ ਰੋਡ ਦੇ ਉੱਤੇ, ਹਿਮਾਚਲ ਵਾਲੀ ਐਂਟਰੀ ਦੇ ਉੱਤੇ, ਹਰਿਆਣੇ ਵਾਲੀ, ਰਾਜਸਥਾਨ ਦੇ ਵੀ ਚਾਰ ਕੁ ਟੋਲ ਲੱਗ ਜਾਣ ਬਾਹਰਲੇ ਪਾਸੇ, ਵੀ ਕਮ ਸੇ ਕਮ ਜਿਹੜੀ ਅੰਦਰ ਵਾਲੀ ਜਨਤਾ ਉਹਨੂੰ ਤਾਂ ਰਾਹਤ ਮਿਲੇ, ਕਿਉਂਕਿ ਸਾਨੂੰ ਫਾਇਦਾ ਨਹੀਂ ਨਾ ਟੋਲ ਦਾ, ਆਪਾਂ ਟੈਕਸ ਦਿੰਦੇ ਹਾਂ, ਕੋਈ ਗੱਲ ਨਹੀਂ, ਜੇ ਆਪਾਂ ਨੂੰ ਵਾਪਸੀ ਮਿਲੇ, ਵਾਪਸੀ ਨਹੀਂ ਮਿਲਦੀ, ਸਰਕਾਰ ਦੂਜੇ ਸਟੇਟਾਂ 'ਚ ਪੈਸਾ ਖਰਚੀ ਜਾਂਦੀ ਹੈ।
ਠੀਕ ਹੈ ਜੀ।
ਇਹ ਜਿਹੜਾ ਟੋਲ ਪਲਾਜ਼ਾ ਜਿਹੜਾ ਹੈ, ਜਿੱਥੇ ਰੋਜ਼ 1 ਕਰੋੜ ਦੀ ਆਮਦਨ ਜਿਹੜੀ ਇਸ ਟੋਲ ਪਲਾਜ਼ੇ ਤੋਂ ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਜਾਂਦੀ ਹੈ, ਪਰ ਪੰਜਾਬ ਦਾ ਰਾਜਪੁਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਤੁਸੀਂ ਦੇਖੋ, ਰੋਡ ਦੀ ਹਾਲਤ ਕਿੰਨੀ ਖਸਤਾ ਆ। 2 ਸਾਲ ਤੋਂ ਕੋਈ ਵੀ ਇਸ ਰੋਡ ਤੇ ਕੰਮਕਾਜ ਨਹੀਂ ਚੱਲ ਰਿਹਾ, ਸਾਰੇ ਠੱਪ ਪਏ ਆ। ਜਿੱਥੇ ਅਸੀਂ ਬੈਠੇ ਆ, ਜਿੱਥੇ ਇਹ ਉਗਰਾਹੀ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ, ਇਹ ਵੀ ਤੁਸੀਂ ਦੇਖ ਸਕਦੇ ਸਾਰਾ ਟੁੱਟਾ ਪਿਆ। ਤੇ ਅਸੀਂ ਇਹ ਨਹੀਂ ਚਾਹੁੰਦੇ ਵੀ ਤੁਸੀਂ ਟੂਲ ਪਲਾਜ਼ਾ ਬੰਦ ਕਰੋ। ਅਸੀਂ ਚਾਹੁੰਦੇ ਆ ਕਿ ਜਿਵੇਂ ਟੂਲ ਪਲਾਜ਼ੇ ਬਾਕੀ ਭਾਰਤ ਵਿੱਚ ਲੱਗੇ ਆ ਵਾਜਬ ਕੀਮਤਾਂ ਤੇ, ਇਸੇ ਤਰ੍ਹਾਂ ਇਸ ਟੂਲ ਪਲਾਜ਼ੇ ਤੋਂ ਵਾਜਬ ਕੀਮਤ ਲਈ ਜਾਵੇ, ਤਾਂ ਜੋ ਤੁਸੀਂ ਬਾਰ-ਬਾਰ ਵਾਧਾ ਕਰਦੇ ਹੋ, ਬੰਦ ਕੀਤਾ ਜਾਵੇ। ਤੇ ਦੂਜੀ ਗੱਲ ਸਭ ਤੋਂ ਵੱਡੀ ਇਹ ਹੈ ਕਿ ਇਹ ਪਲਾਜ਼ੇ ਦਾ ਟਾਈਮ ਲੰਘ ਚੁੱਕਾ। ਹੁਣ ਕਈ ਦਿਨਾਂ ਤੋਂ ਅਸੀਂ ਬੈਠੇ ਹਾਂ, ਅੱਜ ਤੱਕ ਸਾਡੇ ਕੋਲ ਕੋਈ ਵੀ ਟੂਲ ਪਲਾਜ਼ੇ ਵਾਲਾ ਨੈਸ਼ਨਲ ਹਾਈਵੇ ਵਾਲੇ ਨਹੀਂ ਆਏ, ਕੋਈ ਮੰਤਰੀ ਨਹੀਂ ਆਇਆ, ਕੋਈ ਐਮਐਲਏ ਨਹੀਂ ਆਇਆ। ਤੇ ਇਹ ਅੱਜ 5-7 ਦਿਨ ਤੋਂ ਲਗਾਤਾਰ ਫ੍ਰੀ ਚੱਲ ਰਿਹਾ। ਇਹਦਾ ਕਾਰਨ ਇਹੀ ਹੈ ਕਿ ਇਹਦੀ ਮਿਆਦ ਲੰਘ ਚੁੱਕੀ ਸੀ। ਅਗਰ ਮਿਆਦ ਹੁੰਦੀ ਤੇ ਕੋਈ ਨਾ ਕੋਈ ਇਹਦਾ ਵਾਰਸ ਆ ਕੇ ਖੜਾ ਹੁੰਦਾ। ਕਿ ਪਹਿਲਾਂ ਜਦੋਂ ਚੱਲਦਾ ਸੀ ਇਹ ਪਲਾਜ਼ਾ ਵੀ ਇੱਕ ਵਾਰ ਪਰਚੀ ਕੱਟੀ ਜਾਂਦੀ ਸੀ, ਦਿਹਾੜੀ ਵਿੱਚ ਤੁਸੀਂ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਲੰਘ ਜਾਓ, ਕੋਈ ਰੋਕ ਟੋਕ ਨਹੀਂ ਸੀ। ਪਰ ਅੱਜ ਇਸ ਪਲਾਜ਼ੇ ਉੱਤੇ ਰੋਕ ਟੋਕ ਵੱਡੀ ਇਹ ਹੈ ਕਿ ਇੱਥੋਂ ਜਦੋਂ ਵੀ ਲੰਘਣਾ ਤੁਹਾਨੂੰ 400 ਰੁਪਈਆ ਦੇਣਾ ਹੀ ਪੈਣਾ। ਇਸ ਕਰਕੇ ਅਸੀਂ ਇਹ ਸਮੁੱਚੇ ਆਵਾਮ ਵਾਸਤੇ ਬੈਠੇ ਆ ਕਿ ਜਿਹੜੇ ਲੋਕ ਇੱਥੋਂ ਲੰਘਦੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ। ਅਗਰ ਵਾਜਬ ਰੇਟ ਕੀਤਾ ਜਾਂਦਾ ਤੇ ਦੂਜੇ ਪਾਸੇ ਸੜਕਾਂ ਦਾ ਸੁਧਾਰ ਕਰਨ ਉਸ ਪੈਸੇ ਨਾਲ। ਇਹ ਜਿਹੜਾ ਇੰਨਾ ਪੈਸਾ, ਜੇਕਰ ਇਹ ਬੰਦ ਹੋ ਚੁੱਕਾ ਸੀ ਤੇ ਇਹ ਸਾਡੇ ਤੋਂ ਪੈਸਾ ਕਿਉਂ ਉਗਰਾਹਿਆ ਗਿਆ? ਅਗਰ ਉਗਰਾਹਿਆ ਗਿਆ ਤੇ ਸਾਡਾ ਪੈਸਾ ਸਾਡੇ ਦੇਸ਼ ਨੂੰ ਵਾਪਸ ਕੀਤਾ ਜਾਵੇ।
ਤਾਲਾ ਲਾਇਆ ਗਿਆ, ਫਿਰ ਇਹ ਖੋਲ ਦੋਗੇ ਤਾਲਾ ਫਿਰ?
ਦੇਖੋ ਜੀ, ਜਦੋਂ ਬੰਦ ਹੋ ਗਿਆ ਫਿਰ ਤਾਲਾ ਕਿੱਦਾਂ ਖੁੱਲੂਗਾ? ਇਹ ਬੰਦ ਹੋ, ਪੱਕਾ ਬੰਦ ਹੋ 30 ਤਰੀਕ ਨੂੰ। 30 ਤਰੀਕ ਤੱਕ ਅਸੀਂ ਕਹਿ ਦਿੱਤਾ ਵੀ 30 ਤਰੀਕ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ। 30 ਤਰੀਕ ਤੱਕ ਤੁਸੀਂ ਆ ਕੇ ਮਿਲੋ, ਲਾਮਬੰਦ ਹੋਵੋ, ਦੱਸੋ ਅਗਰ ਇਹ ਸਹੀ ਆ ਜਾਂ ਇਹਦੀ ਵਾਜਬ ਕੀਮਤਾਂ ਕਰੋ, ਤੇ ਜੇ ਤੁਹਾਡੇ ਸਹੀ ਹੈ ਤੇ ਵਾਜਬ ਕੀਮਤ ਕੀਤੀ ਜਾਵੇ, ਅਗਰ ਨਹੀਂ ਸਹੀ, ਤੁਸੀਂ ਗੈਰ ਕਾਨੂੰਨੀ ਚਲਾਇਆ ਤੇ ਇਹਨੂੰ ਬੰਦ ਕੀਤਾ ਜਾਵੇ।
ਓਕੇ, ਤੇ ਕਿਸ ਤਰੀਕੇ ਦੀਆਂ ਤਿਆਰੀਆਂ ਹੈ? ਤੇ ਆਪਾਂ ਗੱਲ ਕਰੀਏ, ਤਾਲਾ ਲਗਾਉਣ ਦੀ ਵੀ ਗੱਲ ਕੀਤੀ ਗਈ ਹੈ, ਤੇ ਕੌਣ, ਕਿਹੜੀ ਕਿਹੜੀ ਜਥੇਬੰਦੀ ਇੱਥੇ ਪਹੁੰਚ ਰਹੀ ਹੈ?
ਸਭ ਤੋਂ ਪਹਿਲਾਂ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ, ਜਿਹੜੇ ਰੋਜ਼ ਧੁੱਪ ਦੇ ਵਿੱਚ ਇੱਥੇ ਕਵਰੇਜ ਕਰਨ ਆਉਂਦੇ ਆ, ਕਿਉਂਕਿ ਉਹਨਾਂ ਦਾ ਵੀ ਮਸਲਾ ਵਾ, ਜਿੱਥੇ ਸਾਡਾ ਮਸਲਾ ਵਾ, ਪਬਲਿਕ ਦਾ ਮਸਲਾ, ਉੱਥੇ ਉਹਨਾਂ ਦਾ ਵੀ ਮਸਲਾ। ਤੇ ਜਿਹੜੀਆਂ ਮੇਰੇ ਨਾਲ ਜਥੇਬੰਦੀਆਂ ਸਾਰੀਆਂ, ਸੰਤ ਮਹਾਂਪੁਰਸ਼, ਇਹਨਾਂ ਸਾਰਿਆਂ ਦਾ ਧੰਨਵਾਦ। ਭਈ ਦੂਜੀ ਗੱਲ ਰਹਿ ਗਈ, 30 ਤਰੀਕ ਨੂੰ ਇੱਕ ਵੱਡਾ, ਇਹ ਆਏ ਨਹੀਂ ਅੱਜ ਤੱਕ, 8 ਦਿਨ ਬੀਤ ਗਏ ਆ, ਕੋਈ ਆ ਨਹੀਂ ਰਿਹਾ। ਇਸ ਕਰਕੇ ਅਸੀਂ 30 ਤਰੀਕ ਦਾ ਇਕੱਠ ਰੱਖਿਆ। ਇਕੱਠ ਕਰਕੇ ਉਦੋਂ ਸਾਰਾ ਵੱਡਾ ਇਕੱਠ ਕਰਕੇ ਮੌਕੇ ਦੇ ਉੱਪਰ ਫੈਸਲਾ ਲੈ ਕੇ ਪ੍ਰਸ਼ਾਸਨ ਨੂੰ ਦੱਸ ਕੇ ਵੀ ਇਹ ਜਿਹੜਾ ਕੋਈ ਇਹਦਾ ਵਾਲੀ ਵਾਰਸ ਆਇਆ ਨਹੀਂ, ਇਹ ਗੈਰ ਕਾਨੂੰਨੀ ਆ। ਹੁਣ ਅਸੀਂ ਇੱਥੇ ਜ਼ਿਆਦਾ ਦਿਨ ਬੈਠ ਨਹੀਂ ਸਕਦੇ। ਇੱਥੋਂ ਸਮਾਨ ਆਪਣਾ ਉਹ ਕੰਪਿਊਟਰ ਕਮਾਟਰ ਚੱਕ ਲਏ ਉਹਨਾਂ ਨੇ, ਤੇ ਇਹਨਾਂ ਦੇ ਉੱਤੇ ਬੰਨ੍ਹ ਕੇ ਪੱਲੀਆਂ ਜਿਹੀਆਂ, ਤੇ ਇਹਨਾਂ ਨੂੰ ਰੱਸੀਆਂ ਬੰਨ੍ਹ ਦਾਂਗੇ ਜਾਂ ਜਿੰਦੇ ਮਾਰ ਦਾਂਗੇ। ਤੇ ਉੱਥੇ ਵੀ ਉਹਨਾਂ ਦਫ਼ਤਰ ਨੂੰ, ਚੌਂਕੀਦਾਰ ਦਾ ਦਫ਼ਤਰ ਛੱਡ ਕੇ ਬਾਕੀ ਨੂੰ ਜਿੰਦੇ ਮਾਰ ਦਾਂਗੇ ਔਰ ਇਹ ਬੰਦ ਕਰ ਦਾਂਗੇ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਸਾਨ ਯੂਨੀਅਨ ਦੇ ਪ੍ਰਧਾਨ ਦੇ ਨਾਲ ਗੱਲਬਾਤ ਸੁਣੀ ਤੇ ਉਹਨਾਂ ਦੇ ਵਰਕਰਾਂ ਦੇ ਨਾਲ ਗੱਲਬਾਤ ਸੁਣੀ ਤੇ ਬਿਲਕੁਲ 30 ਤਰੀਕ ਨੂੰ ਜਿਹੜਾ ਕੀ ਆ ਜਥੇਬੰਦੀਆਂ ਇੱਥੇ ਮੌਜੂਦ ਹੋਣਗੀਆਂ, ਇਕੱਠੀ ਹੋਣਗੀਆਂ ਸਾਰਾ, ਤੇ 30 ਤਰੀਕ ਨੂੰ ਜਿਹੜਾ ਕੀ ਹੈ ਫੈਸਲਾ ਲਿੱਤਾ ਜਾਏਗਾ ਕਿ ਇਹ ਟੋਲ ਪਲਾਜ਼ਾ ਰੇਟ ਘਟਣਗੇ ਕਿ ਨਹੀਂ ਘਟਣਗੇ ਜਾਂ ਇਸ ਨੂੰ ਪੱਕੀ ਤਰ੍ਹਾਂ ਤਾਲਾ ਲਾਇਆ ਜਾਏਗਾ ਕਿ ਨਹੀਂ ਲਾਇਆ ਜਾਏਗਾ, ਇਹ ਉਸ ਦਿਨ ਹੀ ਪਤਾ ਚੱਲੇਗਾ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।